ਇਸ ਤਰ੍ਹਾਂ ਹੈ ਕਿ ਜਿਹੜੀ FIR ਹੈ ਇਹ 540 ਕਰੋੜ ਡਿਸਪ੍ਰੋਪੋਰਸ਼ਨੇਟ ਐਸੈਟ ਦੀ ਦਰਜ ਹੋਈ ਹੈ। ਉਹ 540 ਕਰੋੜ ਕਿੱਥੋਂ ਆਏ, ਉਹਦੇ ਸੋਰਸਸ ਨੇ ਜਿਹੜੇ, ਉਸ ਬੈਕ ਐਂਡ ਬੈਕਵਰਡ ਜਿਹੜੀ ਫਾਲੋ ਅਪ ਹੈ ਟ੍ਰੇਲ ਦਾ, ਉਹ ਹੋ ਰਿਹਾ ਹੈ। ਕਰਨਾ ਚਾਹੀਦਾ, ਨਹੀਂ ਕਰਨਾ ਚਾਹੀਦਾ? ਉਹ ਪੈਸਾ ਕਿੱਥੋਂ ਆਇਆ? ਇੱਕ ਪਬਲਿਕ ਸਰਵੈਂਟ ਕੋਲੇ ਜੇ ਇੰਨਾ ਪੈਸਾ ਉਹਦੇ ਨੋਨ ਸੋਰਸਸ ਆਫ ਇਨਕਮ ਤੋਂ ਆ ਰਿਹਾ ਹੈ, ਤੇ ਇਹਦੀ ਜਿਹੜੀ ਡਿਊਟੀ ਬਾਉਂਡ ਤਾਂ ਉਹ ਬੰਦਾ ਹੈ ਨਾ ਜਿਹਨੇ ਐਕਸਪਲੇਨ ਕਰਨਾ ਹੈ ਕਿ ਕਿੱਥੋਂ ਆਇਆ। ਜੇ ਸੁਣੋ, 4 ਸਾਲ ਦੀ ਉਹ ਗੱਲ ਕਰ ਰਹੇ ਨੇ, ਕੋਈ ਗੱਲ ਨਹੀਂ, 4 ਸਾਲ ਜੇ ਕੁਝ ਨਹੀਂ ਹੋਇਆ, ਘੱਟ ਹੋਇਆ ਜਾਂ ਵੱਧ ਹੋਇਆ, ਉਹ 1 ਸਾਲ ਦੇ ਵਿੱਚ ਭੰਗ ਟੋਟਾ ਜਿਹੜਾ ਉਹ ਨਿਕਲ ਜੂਗਾ। ਕੱਲਾ ਕੱਲਾ ਤੱਥ ਹੈ ਜਿਹੜਾ ਉਹ ਵੈਰੀਫਾਈ ਕਰਕੇ ਪੰਜਾਬ ਪੁਲਿਸ ਨੇ ਔਰ ਵਿਜੀਲੈਂਸ ਨੇ ਫਿਰ ਇਹ FIR ਦਰਜ ਹੋਈ ਹੈ। ਕੱਲੇ ਕੱਲੇ ਪੈਸੇ ਦਾ ਹਿਸਾਬ ਹੈ ਜਿਹੜਾ ਉਹ ਦੇਣਗੇ ਪੰਜਾਬ ਦੇ ਲੋਕਾਂ ਦੀ ਕਚਹਿਰੀ ਦੇ ਵਿੱਚ।
ਅੱਛਾ ਅਰੋੜਾ ਸਾਹਿਬ, ਇੱਕ ਚੀਜ਼ ਦੱਸ ਦਿਓ, FIR ਦੀ ਕਾਪੀ ਤੁਹਾਡੇ ਫੋਨ ਦੇ ਵਿੱਚ ਵੀ ਹੋਏਗੀ, ਸਾਰਿਆਂ ਦੇ ਫੋਨ ਦੇ ਵਿੱਚ ਹੈਗੀ ਹੈ। ਉਸ FIR ਦੀ ਕਾਪੀ 'ਚ ਤੁਸੀਂ ਦਿਖਾ ਸਕਦੇ ਹੋ ਕਿ 540 ਕਰੋੜ ਦਾ ਜ਼ਿਕਰ ਕਿਤੇ ਕੀਤਾ ਇਸ ਟਾਈਮ ਤੁਹਾਡੇ ਫੋਨ 'ਚ ਹੋਵੇ ਤਾਂ? ਦੂਸਰੀ ਗੱਲ, ਜਿਹੜਾ ਤੁਸੀਂ ਕਹਿ ਰਹੇ ਹੋ ਕਿ DA ਦਾ ਇਹ ਕੇਸ ਦਰਜ ਕੀਤਾ, ਜਦੋਂ ਇਹ ਆਲਰੇਡੀ ਇਹ ਸਾਰਾ ਰਿਕਾਰਡ ਸੁਪਰੀਮ ਕੋਰਟ ਤੱਕ ਪਹੁੰਚਿਆ ਹੋਇਆ, ਡਰੱਗ ਕੇਸ ਦਾ, 6000 ਕਰੋੜ ਦਾ ਜਿਹੜਾ ਡਰੱਗ ਕੇਸ ਸੀਗਾ, ਉਹਦਾ ਸੁਪਰੀਮ ਕੋਰਟ ਤੱਕ ਪਹੁੰਚਿਆ ਹੋਇਆ। ਜੇ ਤੁਹਾਡੇ ਕੋਲ ਕੋਈ ਨਵੀਂ ਇਨਫੋਰਮੇਸ਼ਨ ਹੈਗੀ ਹੈ ਤਾਂ ਤੁਸੀਂ ਕਿਉਂ NCB ਨਾਲ ਸ਼ੇਅਰ ਨਹੀਂ ਕਰ ਸਕਦੇ? ਐਸੀ ਕਿਹੜੀ ਕੌਨਫੀਡੈਂਸ਼ੀਅਲ ਤੁਹਾਡੇ ਕੋਲ ਨਵੀਂ ਐਵੀਡੈਂਸ ਹੈਗੀ ਆ ਜਿਹੜੇ ਤੁਸੀਂ ਸ਼ੇਅਰ ਨਹੀਂ ਕਰ ਸਕਦੇ? ਦੋਨਾਂ ਸਵਾਲਾਂ ਦਾ ਜਵਾਬ ਦੇ ਦਿਓ। ਤੁਸੀਂ 540 ਕਰੋੜ ਦਿਖਾ
ਇਸ ਤਰ੍ਹਾਂ ਕਿਹੜੀਆਂ ਫਿਗਰਸ ਨੇ?
ਜਿਹੜਾ FIR 540 ਕਰੋੜ ਕਿੱਥੇ ਦਿਖਾ?
ਕਿਹੜੀਆਂ ਫਿਗਰਸ ਨੇ? ਉਹ ਟੋਟਲ ਕਰੋਗੇ ਤੁਸੀਂ ਕਿੰਨਾ ਬਣ ਜਾਊਗਾ?
ਟੋਟਲ ਹੀ ਉਹ
ਸੁਣੋ, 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 ਸੁਣੋ। FIR ਚਾਹੇ ਸ਼ੇਅਰ ਹੁੰਦੀ ਹੈ ਜਾਂ ਨਹੀਂ ਹੁੰਦੀ, ਐਗਰੀਡ ਮੰਨ ਲਿਆ ਹੁੰਦੀ ਹੈ, ਪਰ ਉਹਦੇ ਜਿਹੜੇ ਫੈਕਟਸ ਨੇ ਉਹ ਇਕੱਲੇ ਪੰਜਾਬ ਨਾਲ ਨਹੀਂ, ਉਹ ਬਾਕੀ ਸਟੇਟਸ ਤੋਂ ਵੀ ਉਹ ਡੇਟਾ ਜਿਹੜਾ ਉਹ ਇਕੱਠਾ ਹੋਇਆ ਹੋਇਆ ਹੈ। ਦੂਜੀਆਂ ਜਿੱਥੇ BJP ruled states ਨੇ, ਉੱਥੋਂ ਉਹਨਾਂ ਨੂੰ ਕੋਈ ਐਡਵਾਂਟੇਜ ਨਾ ਦਿੱਤਾ ਜਾਵੇ। ਇਹ ਪ੍ਰਾਇਮਰੀਲੀ ਡਿਊਟੀ ਤਾਂ ਬਣਦੀ ਸੀ ਉਹਨਾਂ ਸਟੇਟਸ ਦੀ, BJP ਦੀ, ਕਿ ਉਹ ਫੈਕਟਸ ਨੇ ਜਿਹੜੇ ਉਹ ਸ਼ੇਅਰ ਕਰਨ ਪੰਜਾਬ ਨਾਲ, ਪਰ ਨਹੀਂ ਸ਼ੇਅਰ ਹੋਏ ਹੈਗੇ ਤੇ ਹੁਣ ਸਾਡੇ ਤੋਂ ਮੰਗ ਰਹੇ ਨੇ। So what I mean to say is ਕਿ ਮੈਂ ਇਸ ਨੂੰ ਬੜੇ ਕਲੀਅਰਲੀ, ਔਰ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਵੀ ਸਾਡੀ ਇਸ ਗੱਲ ਨਾਲ ਸਹਿਮਤ ਹੋਵੋਗੇ ਕਿ ਇਹ ਇਹਨਾਂ ਨੂੰ ਬਚਾਉਣ ਤੋਂ ਇਲਾਵਾ ਹੋਰ ਕੋਈ ਐਕਸਰਸਾਈਜ਼ ਦਾ ਇਹਦਾ ਮਤਲਬ ਨਹੀਂ ਹੈਗਾ।
ਸਰ, ਇਹ ਮੈਂ ਪੁੱਛ ਰਿਹਾ ਕਿ ਜੋ ਤੁਸੀਂ 540 ਕਰੋੜ ਦਾ ਦਾਅਵਾ ਕਰ ਰਹੇ ਹੋ, ਉਹਦੇ ਵਿੱਚ ਹੈਗਾ FIR?
161, 100।
ਸਰਕਾਰ ਜੋ ਬੋਲਦੀ ਹੈ ਉਹ ਕਰਦੀ ਨਹੀਂ, ਜੋ ਕਰਦੀ ਹੈ ਉਹ ਬੋਲਦੀ ਨਹੀਂ, ਐਵੇਂ ਕਿਉਂ ਕਰਦੇ ਹੋ? ਕਿਉਂਕਿ ਇਹ ਆਪੋਜੀਸ਼ਨ ਲਗਾਤਾਰ ਕਹਿੰਦੀ ਹੈ, ਜੋ ਤੁਸੀਂ ਲਿਖਦੇ ਹੋ ਉਹ ਕੁਝ ਲਿਖਦੇ ਹੋ, ਜੋ ਬੋਲਦੇ ਹੋ ਕੁਝ ਬੋਲਦੇ ਹੋ, ਇਹ ਚੀਜ਼ ਕਿਉਂ ਹੁੰਦੀ ਹੈ? ਜੇ ਤੁਹਾਡੇ ਕੋਲ
ਸਰਕਾਰ ਜੋ ਜੋ ਕਹਿ ਰਹੀ ਹੈ, ਸੁਣੋ, ਸੁਣੋ, ਸੁਣ ਲਓ, ਸੁਣ ਲਓ, ਸੁਣ ਲਓ, ਸੁਣ ਲਓ, ਸੁਣ ਲਓ। ਮੈਂ ਕਿਹਾ DA ਦਾ ਕੇਸ ਹੈ, DA ਦਾ ਪੈਸਾ ਕਿ, ਮੈਂ ਕਹਿੰਦਾ DA ਦਾ ਪੈਸਾ, ਕਮਾਲ ਕਰੀ ਜਾਂਦੇ ਹੋ ਯਾਰ।
ਤੁਸੀਂ ਸਮਝ ਨਹੀਂ ਰਹੇ ਇਹ ਗੱਲ ਨੂੰ। ਮੈਂ ਤੁਹਾਨੂੰ ਕਹਿ ਰਿਹਾ ਵੀ 540 ਕਰੋੜ ਕਿੱਥੋਂ ਆਇਆ? 161 ਕਰੋੜ ਜੇ ਜਿੰਨਾ ਉਹ ਕਹਿੰਦੇ ਨੇ ਸੇਲ ਦਿਖਾਈ, 161 ਜੇ ਐਕਸੈਸ ਡਿਪੋਜ਼ਿਟ ਹੁੰਦਾ ਤਾਂ ਉਹ ਕਿੱਥੋਂ ਆਉਂਦਾ ਹੈ? 141 ਕਰੋੜ ਰੁਪਇਆ ਜੇ ਚਿੱਟ ਫੰਡ ਕੰਪਨੀਆਂ ਦੇ ਵਿੱਚੋਂ ਆਉਂਦਾ ਤਾਂ ਉਹ ਕਿੱਥੋਂ ਆਉਂਦਾ ਹੈ? ਠੀਕ ਹੈ ਨਾ ਜੀ? ਜੇ 237 ਕਰੋੜ ਦੀ ਅਨਅਕਾਊਂਟਡ ਮਨੀ ਦੀ ਫਿਗਰ ਹੈਗੀ ਉਸ ਦੇ ਵਿੱਚ, ਉਹ ਕਿੱਥੋਂ ਹੈ? ਪ੍ਰੂਫ ਕਿਹਨੇ ਕਰਨਾ ਹੈ? ਸੋ ਮੇਰੇ ਕਹਿਣ ਦਾ ਮਤਲਬ ਹੈ, wait for some time,
base ਹੁੰਦਾ ਜੀ, ਤੁਸੀਂ ਸਿਆਣੇ ਹੋ, ਬੇਸ ਹੁੰਦਾ FIR ਕਿਸੇ ਵੀ
wait for some time. ਕੱਲੀ ਕੱਲੀ ਚੀਜ਼ ਹੈ ਜਿਹੜੀ, ਕੱਲੀ
ਉਸੇ ਬੇਸ ਦੇ ਉੱਤੇ ਸੁਪਰੀਮ ਕੋਰਟ, ਹਾਈ ਕੋਰਟ ਤੱਕ ਚੱਲਦਾ ਮਾਮਲਾ, ਉਹਦੇ ਕਿਉਂ ਨਹੀਂ?
ਕੱਲੀ ਕੱਲੀ ਚੀਜ਼ ਹੈ ਜਿਹੜੀ, ਕੱਲੀ ਕੱਲੀ ਚੀਜ਼ ਹੈ ਜਿਹੜੀ ਉਹ ਮੀਡੀਆ ਦੇ ਸਾਹਮਣੇ ਵੀ ਔਰ ਪੰਜਾਬ ਦੇ ਸਾਹਮਣੇ ਵੀ ਆਊਗੀ, ਪਰ ਕਿਉਂਕਿ ਇਨਵੈਸਟੀਗੇਸ਼ਨ ਦਾ ਪਾਰਟ ਹੈ, let them complete the investigation.
ਉਹ ਕਹਿੰਦੇ ਕਿ 29 ਮੋਬਾਈਲ, ਤੁਸੀਂ ਸੀਐਮ ਸਾਹਿਬ ਦਾਅਵਾ ਕਰਦੇ ਆ, 29 ਮੋਬਾਈਲ ਫਿਰ FIR 'ਚ ਕਿਉਂ ਨਹੀਂ ਦਿਖਾਏ ਗਏ? 6 ਲੈਪਟਾਪ ਕਹੇ ਗਏ, ਉਹ ਕਿਉਂ ਨਹੀਂ ਲਿਖੇ ਗਏ?
ਕੋਈ ਦੇਖਦੇ ਚੱਲੋ ਸੀ, ਕੱਲੀ ਕੱਲੀ ਚੀਜ਼ ਪ੍ਰੂਵ ਹੋਊਗੀ।
ਜਾਂ
ਹੋਰ ਕੋਈ ਸਵਾਲ ਜੀ?
ਹਾਂ ਅਮਨ ਜੀ, ਕੇਵਲ ਇੱਕ ਰਾਜੀਵ ਵਾਲਾ ਇਸ਼ੂ ਹੈ।
ਹੁਣ ਤੱਕ ਇਹ ਜਾਂਚ ਕਿੱਥੋਂ ਤੱਕ ਪਹੁੰਚੀ ਹੈ ਜੀ? ਕੋਈ ਤੁਹਾਡਾ
ਨਹੀਂ, ਚਲੋ ਤਾਂ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ, ਉਹ ਤਾਂ ਪੁਲਿਸ ਦੱਸੇਗੀ ਤੁਹਾਨੂੰ।
ਅਮਨ ਜੀ, आपकी सरकार के ऊपर बड़ा ਐਲੀਗੇਸ਼ਨ, ਰਾਜੀਵ ਨੂੰ ਹਾਲੇ ਤੱਕ ਪੁਲਿਸ ਨਹੀਂ ਫੜ ਪਾਈ ਹੈ।
ਹਾਂਜੀ,
ਤੁਸੀਂ ਪਾਰਟੀ ਦੇ ਪ੍ਰਧਾਨ ਹੋ।
ਕੋਈ ਨਹੀਂ, ਬੜੀ ਜਲਦੀ ਹੀ ਉਹ ਤੇ ਵੀ ਕਾਰਵਾਈ ਹੋਏਗੀ ਜੀ, ਬੇਫਿਕਰ ਰਹੋ। ਪੰਜਾਬ ਪੁਲਿਸ ਆਪਦਾ ਕੰਮ ਜਿਹੜਾ ਉਹ ਕਰ ਰਹੀ ਹੈ ਔਰ ਉਹ ਵੀ ਬੜੀ ਜਲਦੀ ਹੀ। ਜਿਵੇਂ ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਚਾਹੇ ਕੋਈ ਵੱਡਾ ਹੈ, ਛੋਟਾ ਹੈ, ਚਾਹੇ ਕੋਈ ਪੁਲਿਸ ਅਫਸਰ ਹੈ, ਚਾਹੇ ਕੋਈ ਲੀਡਰ ਹੈ, ਕੋਈ ਵੀ ਜਿਹਨੇ ਪੰਜਾਬ ਦੇ ਵਿੱਚ ਨਸ਼ਿਆਂ ਦਾ ਕਾਰੋਬਾਰ ਕਰਨ ਦੀ ਕੋਸ਼ਿਸ਼ ਕੀਤੀ ਹੈ, ਜ਼ਰਾ ਜਿੰਨੀ ਵੀ, ਉਹ ਬਖਸ਼ਿਆ ਨਹੀਂ ਜਾਊਗਾ।
ਇੱਕ ਚੀਜ਼ ਹੋਰ,
ਅਰੋੜਾ ਸਾਹਿਬ, Arora ਸਾਹਿਬ, ਇੱਕ ਚੀਜ਼ ਹੋਰ,
ਓਕੇ ਜੀ, thank you.
ਇੱਕ ਚੀਜ਼ ਹੋਰ ਕਲੀਅਰ ਕਰ ਸਰ, ਜੋ ਸੁਪਰੀਮ ਕੋਰਟ
ਬਹਿ ਜਾਓ ਪਲੀਜ਼, ਬਹਿ ਜਾਓ,
ਬੋਲੋ
ਦੇ ਵਿੱਚ,
ਬਹਿ ਜਾਓ,
ਬੋਲੋ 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 ਬੋਲੋ
ਸੁਪਰੀਮ
ਬਹਿ ਜਾਓ 2 ਮਿੰਟ।
ਬੋਲੋ ਜੀ, ਬੋਲੋ।
ਕੋਰਟ ਦੇ ਵਿੱਚ ਜੋ ਕੇਸ ਹੈ ਸਰ, ਜੋ ਸੁਪਰੀਮ ਕੋਰਟ ਦੇ ਵਿੱਚ ਕੇਸ ਹੈਗਾ, ਉਹ ਕਿੱਥੇ ਸਟੈਂਡ ਕਰ ਰਿਹਾ ਇਸ ਸਮੇਂ? ਤੁਸੀਂ ਸਪਸ਼ਟ ਕਰ ਦਿਓ ਕਿ ਜਿਹੜਾ ਡਰੱਗ ਕੇਸ ਹੈਗਾ ਸੁਪਰੀਮ ਕੋਰਟ ਦੇ ਵਿੱਚ ਇਸ ਸਮੇਂ ਅੱਜ ਦੀ ਡੇਟ ਤੱਕ ਉਹ ਕਿੱਥੇ ਸਟੈਂਡ?
ਮੈਟਰ ਸਬ ਜੁਡਿਸ ਹੈ ਜੀ, ਉਹਦੇ ਬਾਰੇ ਜਿਹੜਾ ਹੈ ਉਹ ਮੈਂ ਸਮਝਦਾ ਕਿ ਇਸ ਸਟੇਜ ਤੇ ਕੁਝ ਵੀ ਕਹਿਣਾ ਠੀਕ ਨਹੀਂ ਹੈ।
ਦੋ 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 ਦਿਨਾਂ ਤੇ।
ਹਾਂਜੀ,
ਅਰੋੜਾ ਸਾਹਿਬ, ਜਦੋਂ ਮੀਡੀਆ ਕਵਰ ਕਰਨ ਜਾਂਦਾ ਤਾਂ ਪੂਰਾ ਜਿਹੜਾ ਕਿ ਕਿਲਾ ਬਣਾ ਦਿੱਤਾ ਜਾਂਦਾ ਉੱਥੇ ਕੋਰਟ ਨੂੰ, ਉੱਥੇ ਬਾਹਰ ਪੰਜਾਬ ਪੁਲਿਸ ਤੈਨਾਤ ਹੁੰਦੀ ਹੈ, ਮੀਡੀਆ ਨੂੰ ਵੀ ਨਹੀਂ ਅੰਦਰ ਤੱਕ ਜਾਣ ਦਿੱਤਾ ਜਾਂਦਾ। ਇਸ ਦਾ ਕੀ ਕਾਰਨ ਹੈ?
ਨਹੀਂ, ਇਹ ਕਦੋਂ ਹੈ ਜੀ?
ਜਦੋਂ ਮਜੀਠੀਆ ਸਾਹਿਬ ਨੂੰ ਪੇਸ਼ ਕੀਤੇ
ਜਿਸ ਦਿਨ ਮਜੀਠੀਆ ਨੂੰ ਪੇਸ਼ ਕੀਤਾ।
ਨਹੀਂ, ਇਹ ਕੋਈ ਗੱਲ ਨਹੀਂ, ਮੇਰੇ ਤਾਂ ਧਿਆਨ ਚ ਨਹੀਂ।